ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੇਸਰੀ ਦੇ ਵਿੱਚ। ਮੇਸਰੀ ਪਿੰਡ ਆ ਜਿਹੜਾ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ। ਤੇ ਜਦੋਂ ਤੁਸੀਂ ਤਲਵੰਡੀ ਭਾਈ ਵਾਲੇ ਪਾਸਿਓਂ ਆ ਕੇ ਪੁਲ ਪਾਰ ਕਰਕੇ ਮੋਗੇ ਵਾਲੇ ਪਾਸੇ ਨੂੰ ਵੱਧਦੇ ਆ ਨਾ, ਤਾਂ ਮਿੱਤਰੋ ਜਿਹੜਾ ਪਹਿਲਾ ਪਿੰਡ ਉਸ ਪੁਲ ਤੋਂ ਪਾਰ ਕਰਕੇ ਆਉਂਦਾ ਵਾ ਉਹ ਪਿੰਡ ਕੀ ਨਾਂ ਸੀ ਇਹ ਪਿੰਡ ਦਾ ਜਿੱਥੋਂ ਹੈ?
ਦਾਰਾਪੁਰ।
ਦਾਰਾਪੁਰ। ਦਾਰਾਪੁਰ ਤੋਂ ਜਿਹੜੀ ਸਿੱਧੀ ਸੜਕ ਆ ਉਹ ਮੇਸਰੀ ਦੇ ਵਿੱਚ ਆਉਂਦੀ ਆ ਮਿੱਤਰੋ। ਤੇ ਮੇਸਰੀ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਤੇ ਮੇਸਰੀ ਪਿੰਡ ਦੇ ਵਿੱਚ ਆ ਕੇ ਤੁਸੀਂ ਫਾਟਕ ਪਾਰ ਕਰ ਲੈਣਾ। ਫਾਟਕ ਪਾਰ ਕਰਕੇ ਅੱਗੇ ਕਾਲੀਏ ਵਾਲੇ ਵਾਲੀ ਸੜਕ ਮੁੜ ਕੇ ਬਾਈ ਦਾ ਘਰ ਆ। ਕਾਲੀਏ ਵਾਲੇ ਵਾਲੀ ਸੜਕ ਦੇ ਉੱਤੇ ਬਾਈ ਨਾਲ ਤੁਸੀਂ ਸੰਪਰਕ ਕਰ ਲਿਆ ਜੇ ਅੜ ਕੇ। ਪਹਿਲਾ ਸੂਆ ਝੋਟੀ ਆ ਮਿੱਤਰੋ, ਸੂਣ ਵਾਲੀ ਆ, ਦਿਨ ਇਹਨੇ ਹਜੇ ਪੰਜ ਸੱਤ ਲੈ ਜਾਣੇ ਆ। ਬਰੀਕੀ ਸਾਰੀ ਝੋਟੀ ਦੀ ਚੰਗੀ ਆ, ਅਡਰ ਉਡਰ ਵੱਲੋਂ ਬਿਹਤਰੀਨ ਜਿੰਨੀ ਹੈਗੀ ਆ, ਕਿਉਂਕਿ ਹਜੇ ਇਹ ਝੋਟੀ ਨੇ ਸੂਣ ਤੋਂ ਬਾਅਦ ਵੱਧ ਨਿਖਰਨਾ ਵਾ, ਇਹ ਗੱਲ ਨੋਟ ਰੱਖਿਆ ਜੇ ਮਿੱਤਰੋ। ਡਰਦੀ ਥੋੜੀ ਜੀ ਵੱਧ ਆ ਕਰਮਾਂ ਵਾਲੀ, ਹੋਰ ਨਹੀਂ ਕੋਈ ਗੱਲ ਹੈਗੀ, ਕਿਉਂਕਿ ਪਸ਼ੂ ਬਾਈ ਦਾ ਘਰ ਅੱਗੇ ਆ, ਪਸ਼ੂ ਪਿੱਛੇ ਆ। ਹਮੇਸ਼ਾ ਇਹ ਦਿੱਕਤ ਆਉਂਦੀ ਆ, ਜਿਹੜੇ ਘਰ ਦੇ ਪਸ਼ੂ ਪਿੱਛੇ ਹੁੰਦੇ ਆ ਨਾ, ਉਹ ਡਰਦੇ ਵੱਧ ਹੁੰਦੇ ਆ। ਤੇ ਜੇ ਪਸ਼ੂ ਆਪਣੇ ਅੱਗੇ ਹੋਣ ਤੇ ਘਰ ਪਿੱਛੇ ਹੋਵੇ, ਫਿਰ ਡਰ ਪਸ਼ੂਆਂ ਦਾ ਤਕਰੀਬਨ ਅੱਧਾ ਅੱਧਾ ਲਹਿ ਜਾਂਦਾ ਹੁੰਦਾ। ਲਿਓ ਵੀਰੇ ਮਾੜਾ ਜਿਹਾ। ਪਹਿਲਾ ਸੂਆ ਵਾ ਮਿੱਤਰੋ, ਤਿੰਨ ਸਾਲ ਦੀ ਇਹਦੀ ਉਮਰ ਆ। ਦੋ ਦੰਦ ਦਾ, ਚਾਰ ਦੰਦ ਦਾ, ਛੇ ਦੰਦ ਦਾ, ਉਹ ਮੈਂ ਪੱਟ ਕੇ ਨਹੀਂ ਵੇਖੇ, ਤੁਸੀਂ ਆਪਦੀ ਤਸੱਲੀ ਕਰ ਲਿਆ ਜਾ ਕੇ। ਸਿੰਗੋਂ ਥੋੜੀ ਜੀ ਰੈਲੀ ਆ, ਲੇਵੇ ਵੱਲੋਂ ਚੰਗੀ ਆ, ਅੰਗ ਪੈਰ ਝੋਟੀ ਨੂੰ ਬਾਹਲੇ ਚੰਗੇ ਲੱਗੇ ਹੋਏ, ਬਰੀਕੀ ਬਹੁਤ ਚੰਗੀ ਆ ਜਿੰਨੀ ਹੈਗੀ ਆ। ਦੁੱਧ ਝੋਟੀ ਨੇ ਬਾਹਲਾ ਨਹੀਂ ਤਾਂ ਦਸ ਗਿਆਰਾਂ ਕਿਲੋ ਬਾਈ, ਦਸ ਕਿਲੋ ਵਾਂਗੂ ਪਹਿਲੇ ਸੂਏ ਜ਼ਰੂਰ ਦੇ ਜੂਗੀ, ਕਿਉਂਕਿ ਭਾਵੇਂ ਦੀ ਲੇਵੇ ਟੈਟ ਦੇ ਵਿੱਚ ਹੀ ਰਵੇ, ਪਰ ਦੁੱਧ ਇੰਨਾ ਜ਼ਰੂਰ ਦੇ ਜੂਗੀ ਲਾਜ਼ਮੀ। ਇਹ ਰੇਟ ਇਹਦਾ ਪਚਾਨਵੇਂ ਹਜ਼ਾਰ ਰੁਪਈਆ ਵਾ, ਘਰੇਲੂ ਪਰਿਵਾਰ ਦੇ ਘਰੇ ਖੜੀ ਆ। ਵੀਰੇ ਕਾਲੀਏ ਵਾਲੀ ਵਾਲੀ ਸੜਕ ਦੇ ਉੱਤੇ ਕੀ ਨਾਂ ਪੁੱਛ ਕੇ ਦੱਸੀ ਹੈ?
ਜੱਸਾ ਜੀ, ਜੱਸਾ।
ਜੱਸਾ ਸਨ ਆਫ ਵੀਰੇ ਨਛੱਤਰ ਸਿੰਘ।
ਨਛੱਤਰ ਸਿੰਘ।
ਲੈ ਵੀ ਮਿੱਤਰੋ, ਕਾਲੀਏ ਵਾਲੀ ਸੜਕ ਦੇ ਉੱਤੇ ਆ ਕੇ ਤੁਸੀਂ ਬਾਈ ਦਾ ਘਰ ਪੁੱਛ ਲੈਣਾ ਵਾ। ਜੱਸਾ ਬਾਈ ਦਾ ਨਾਮ ਆ ਤੇ ਸਨ ਆਫ ਨਛੱਤਰ ਸਿੰਘ ਬਾਈ ਦਾ ਨਾਮ ਆ ਮਿੱਤਰੋ, ਗੱਲਬਾਤ ਕਰ ਲਿਓ। ਨੰਬਰ ਮੈਂ ਸਕਰੀਨ ਦੇ ਉੱਤੇ ਵੀ ਲਾ ਦਿੰਦਾ ਤੇ ਨੋਟ ਵੀ ਕਰ ਲਓ ਤੁਸੀਂ ਇੱਕ ਵਾਰੀ ਮਿੱਤਰੋ। ਮੈਂ ਤੁਹਾਨੂੰ ਦੱਸ ਹੀ ਦਿੰਦਾ ਨੰਬਰ ਬਾਈ ਦਾ, ਇਹ ਅੱਸੀ ਪੰਜ ਛਿਆਲੀ ਸਤਾਹਠ ਸੱਤ ਚੌਂਤੀ, ਅੱਸੀ ਪੰਜ ਛਿਆਲੀ ਸਤਾਹਠ ਸੱਤ ਚੌਂਤੀ, ਅੱਸੀ ਪੰਜ ਛਿਆਲੀ ਸਤਾਹਠ ਸੱਤ ਚੌਂਤੀ ਬਾਈ ਦਾ ਨੰਬਰ ਆ। ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ। ਤੇ ਬਾਕੀ ਬਈ ਆਪਦੇ ਪੱਖੇ ਪੁੱਖੇ ਲਾ ਕੇ ਰੱਖੋ, ਟੈਂਪਰੇਚਰ ਆ ਜਿਹੜਾ ਉਹ ਪੰਤਾਲੀ ਛਿਆਲੀ ਦੇ ਡਿਗਰੀ ਦੇ ਨੇੜੇ ਤੇੜੇ ਫਿਰਦਾ, ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਗਾਵਾਂ ਦਾ ਖਿਆਲ ਜ਼ਰੂਰ ਰੱਖਿਓ। ਧੰਨਵਾਦ, ਸ਼ੁਕਰੀਆ।